ਸੰਗਤ ਜੀ, ਜਿਹੜੇ ਕੱਚੇ ਪਿੱਲੇ ਸੀਗੇ ਨਾ, ਉਹ ਝੜ ਗਏ ਆ ਤੇ ਇਹਦੇ ਵਿੱਚੋਂ ਥੋੜੇ ਅੱਕੇ ਹੋਏ ਆ, ਖਿਝੇ ਹੋਏ ਆ। ਇਹ ਵੀ ਮਨ ਕਰਕੇ ਨਹੀਂ, ਅੰਤਰ ਧਿਆਨ ਲੈਵ ਸੁਰ ਤਾਲ ਕਰਕੇ ਨਹੀਂ, ਇਹ ਵੀ ਬੱਦੀ ਨੂੰ ਬੈਠੇ ਆ ਤੇ ਇਹਨਾਂ ਦੀ ਧੜ ਇੱਥੇ ਆ ਤੇ ਸੁਰਤੀ ਕਿਸੇ ਹੋਰ ਪਾਸੇ ਆ। ਤੋ ਕਈ ਵਾਰ ਗੱਲਬਾਤ ਕਰਨ ਦਾ ਮੌਕਾ ਮਿਲਦਾ ਵੀ ਜਦੋਂ ਵੀ ਕਿਤੇ ਕਿਤੇ ਵੀ ਸਤਸੰਗ ਕਥਾ ਕੀਰਤਨ ਹੁੰਦਾ ਨਾ, ਉਹਦੇ ਵਿੱਚ ਚਾਰ ਤਰ੍ਹਾਂ ਦੇ ਪ੍ਰਾਣੀ ਸ਼ਾਮਲ ਹੁੰਦੇ ਆ। ਗਿਣਤੀ ਥੋੜ੍ਹੀ ਹੋਵੇ, ਗਿਣਤੀ ਬਹੁਤੀ ਹੋਵੇ, ਜਦੋਂ ਵੀ ਕਿਤੇ ਸਮਾਗਮ ਹੋਵੇ ਉਹਦੇ ਵਿੱਚ ਚਾਰ ਤਰ੍ਹਾਂ ਦੇ ਪ੍ਰਾਣੀ ਜਾਂਦੇ ਆ, ਉੱਥੇ ਸ਼ਾਮਲ ਹੁੰਦੇ ਆ। ਉਹਨਾਂ ਚੌਹਾਂ ਦੇ ਵਿੱਚ ਅਸੀਂ ਵੀ ਵਿੱਚ ਹੀ ਆ, ਅਲੱਗ ਨਹੀਂ। ਪਹਿਲਾ ਰੋਂਦੂ, ਦੂਜਾ ਭੋਂਦੂ, ਤੀਜਾ ਸੋਂਦੂ, ਚੌਥਾ ਚੁੰਗੂ। ਕੁਝ ਸੌਂ ਹਟੇ ਆ ਤੇ ਕੁਝ ਸੁੱਤੇ ਆ ਤੇ ਕਈਆਂ ਨੇ ਸੌਣਾ ਆ। ਲੇਕਿਨ ਜਿਹੜੇ ਰਹਿਬਰ ਸੀਗੇ, ਪੈਗੰਬਰ ਸੀਗੇ, ਮਹਾਨ ਮਸੀਹੇ ਜਿਹੜੇ ਸੀਗੇ, ਔਰ ਉਹਨਾਂ ਨੇ ਇਹਨਾਂ ਦੇ ਵੱਲ ਵੇਖਿਆ ਤੇ ਫਿਰ ਔਰ ਗੁਰਮੁਖ ਪਿਆਰਿਓ, ਉਹਨਾਂ ਨੂੰ ਸਤਬੋਲ ਬਾਣੀ ਦੇ ਅੰਦਰ ਇਹ ਦਰਜ ਕਰਨੇ ਪਏ, ਉਚਾਰਨ ਕਰਨੇ ਪਏ, ਕਿਆ ਤੂੰ ਸੋਇਆ ਜਾਗ ਇਆਨਾ। ਇਤਿਹਾਸ ਗਵਾਹ ਆ, ਪਤਾ ਲੱਗਦਾ ਬਈ ਰਾਮਚੰਦਰ ਤੇ ਰਾਵਣ ਇਹਨਾਂ ਦਾ ਕਹਿੰਦੇ ਯੁੱਧ ਹੋਇਆ ਤੇ ਰਾਮਚੰਦਰ ਜਿੱਤਿਆ ਤੇ ਰਾਵਣ ਹਰਿਆ। ਔਰ ਗੁਰਮੁਖ ਪਿਆਰੋ, ਰਾਵਣ ਦਾ ਭਰਾ ਜਦੋਂ ਰਾਵਣ ਤੇ ਭੀੜ ਬਣੀ, ਜਦੋਂ ਰਾਵਣ ਨੂੰ ਜ਼ਰੂਰਤ ਸੀ, ਲੋੜ ਸੀ ਸਮੇਂ ਤੇ, ਉਹਦਾ ਸਕਾ ਭਰਾ ਸੁੱਤਾ ਪਿਆ ਹੈ। ਔਰ ਜਦੋਂ ਭੀੜ ਸੰਕਟਮਈ ਸਮਾਂ ਆਇਆ ਤੇ ਉਹਦਾ ਸਕਾ ਭਰਾ ਦੂਜੇ ਪਾਸੇ ਚਲੇ ਗਿਆ। ਤੋ ਗੁਰਮੁਖ ਪਿਆਰਿਓ, ਜਦੋਂ ਪੰਛੀ ਜਿਹੜਾ ਬੜੀ ਲੰਬੀ ਤੇ ਉੱਚੀ ਉਡਾਰੀ ਮਾਰ ਸਕਦਾ, ਪਰ ਪਰਾਂ ਤੋਂ ਬਗੈਰ ਉਹ ਲੰਬੀ ਤੇ ਉੱਚੀ ਉਡਾਰੀ ਨਹੀਂ ਲਾ ਸਕਦਾ।
ਤੋ ਧਿਆਨ ਦਿਓ, ਰੀਠੇ ਜਿਹੜੇ ਰੀਠਿਆਂ ਨੂੰ ਜਿੰਨੀ ਮਰਜ਼ੀ ਖੰਡ ਲੱਗੀ ਹੋਵੇ ਤੇ ਪੈਸਿਆਂ ਦੀ ਪੰਮਾ ਸਾਹਮਣੇ ਪੰਡ ਹੋਵੇ, ਪਰ ਧਿਆਨ ਦੇਣਾ, ਰੀਠਿਆਂ ਨੂੰ ਕਦੀ ਮਿੱਠੇ ਨਹੀਂ ਹੁੰਦੇ ਤੇ ਆਪਣਿਆਂ ਤੋਂ ਬਾਅਦ, ਆਪਣਿਆਂ ਤੋਂ ਬਗੈਰ ਭਾਵੇਂ ਪੈਸਿਆਂ ਦੀ ਕੰਨ ਹੋਵੇ, ਉਹ ਗੱਲ ਬਣਦੀ ਨਹੀਂ। ਤੋ ਰਾਮਚੰਦਰ ਇਸ ਕਰਕੇ ਜਿੱਤਿਆ, ਉਹਦਾ ਸਾਰਾ ਕੁਟੁੰਬ, ਕਬੀਲਾ, ਪਰਿਵਾਰ, ਖਾਸ ਕਰਕੇ ਉਹਦੇ ਸਕੇ ਉਹਦੇ ਨਾਲ। ਤੇ ਰਾਵਣ ਬਲਵਾਨ ਹੁੰਦਾ ਹੋਇਆ ਵੀ ਜਦੋਂ ਉਹਦੇ ਸਕੇ ਨਾਲ ਨਹੀਂ ਸੀ, ਉਹਦਾ ਖੂਨ ਉਹਦੇ ਨਾਲ ਨਹੀਂ ਸੀ, ਇਸ ਕਰਕੇ ਫਿਰ ਉਹਨੂੰ ਹਾਰ ਦਾ ਮੂੰਹ ਵੇਖਣਾ ਪਿਆ। ਤੋ ਬਸ ਇਹੀ ਹਾਲ ਅੱਜ ਦੀ ਤਰੀਕ 'ਚ ਸਾਡਾ ਆ, ਸਾਡੇ ਸਾਡੇ ਨਾਲ ਨਹੀਂ। ਇਹ ਹਾਲ ਸਾਡਾ ਆ, ਸਾਡੇ ਖੁਦ ਸਾਡੇ ਨਾਲ ਨਹੀਂ। ਇਸ ਕਰਕੇ ਸਾਨੂੰ ਹਰ ਆਪਸ਼ਨ 'ਚ ਜਿਹੜੀ ਆ ਉਹ ਹਾਰ ਦਾ ਮੂੰਹ ਵੇਖਣਾ ਪੈਂਦਾ। ਤੋ ਗੁਰੂ ਲੋਕਾਂ ਨੇ ਬੜਾ ਸਮੇਂ-ਸਮੇਂ ਤੇ ਆ ਕੇ ਜਗਾਉਣ ਦੀ, ਅਲਰਟ, ਸੁਚੇਤ ਕਰਨ ਦੀ ਪ੍ਰਯਾਸ, ਪ੍ਰਯਤਨ ਤੇ ਕੋਸ਼ਿਸ਼ ਕੀਤੀ ਹੈ। ਪਰ ਜੇ ਲੌਂਗ ਟਾਈਮ ਲਈ, ਲੰਬੇ ਸਮੇਂ ਲਈ ਜੇ ਸਰਾਣੇ ਦੇ ਥੱਲੇ ਬਾਂਹ ਦੇ ਕੇ ਸੌਣ ਵਾਲਾ ਸਮਾਜ ਹੈ ਤੇ ਉਹ ਸਾਡਾ ਹੀ ਸਮਾਜ ਆ, ਕੰਨਾਂ ਭੇਟੀ ਮਾਰਨ ਵਾਲਾ, ਅਵੇਸਲੀ ਛੱਡਣ ਵਾਲਾ। ਤੋ ਗੁਰਮੁਖ ਪਿਆਰਿਓ, ਤਵੱਜੋ ਦੇਣੀ, ਖਿਆਲ ਕਰਨਾ। ਹੁਣ ਧੰਨ ਗੁਰੂ ਰਵਿਦਾਸ ਮਹਾਰਾਜ ਜਿਨ੍ਹਾਂ ਨੇ ਇੱਕ ਸੌ ਇਕਵੰਜਾ ਸਾਲ ਇਸ ਸੰਗਤ ਲਈ ਲਾਤਾ, ਤੇ ਸੰਗਤ ਦੇ ਕੋਲ ਇੱਕ ਸੌ ਇਕਵੰਜਾ ਸਾਲ ਚੋਂ ਇੱਕ ਦਿਨ ਵੀ ਹੈ ਨਹੀਂਗਾ, ਤੇ ਰਿਜ਼ਲਟ ਤੁਹਾਡੇ ਸਾਹਮਣੇ ਹੈ। ਤੋ ਧਿਆਨ ਦੇਣਾ, ਜਦੋਂ ਗੂੜ ਗਿਆਨ ਦੀਆਂ ਜਦੋਂ ਗੂੜ ਗਿਆਨ ਦੀਆਂ ਕਿਤਾਬਾਂ, ਗ੍ਰੰਥ ਜ਼ਮੀਨ ਤੇ ਵਿਕਣ ਲਈ ਮਜਬੂਰ ਹੋਣ ਤੇ ਪੈਰੀ ਪਾਉਣ ਵਾਲੀ ਜੁੱਤੀ ਕੱਚ ਦੇ ਸ਼ੋਰੂਮ 'ਚ ਔਰ ਸ਼ੋਰੂਮ ਲਿਸ਼ਕਦਾ ਪੁਸ਼ਕਦਾ ਹੋਏ, ਤੇ ਜਦੋਂ ਜੁੱਤੀਆਂ ਉੱਥੇ ਵਿਕਣ ਤੇ ਫਿਰ ਕੀ ਸਮਝੀਏ ਵੀ ਸਮਾਜ ਨੂੰ ਕਾਹਦੀ ਲੋੜ ਆ?
ਪੈ ਗਏ ਖਾਨੇ, ਸਮਝ ਗਏ? ਸਮਝਣ ਲਈ ਇਸ਼ਾਰਾ ਬਹੁਤ ਹੈ। ਤੋ ਅੱਜ ਦੀ ਤਰੀਕ ਦੇ ਵਿੱਚ ਜੇ ਫਰਜ਼ ਕਰ ਲਓ ਨਾ, ਜੇ ਗੁਰੂ ਰਵਿਦਾਸ ਮਹਾਰਾਜ ਜੀ ਹੁਣ ਪੰਜ ਕੁ ਵਜੇ ਵੀ ਜੇ ਕਿਤੇ ਕਹਿਣ ਵੀ ਅਸੀਂ ਦਰਸ਼ਨ ਦੇਣੇ, ਤਾਂ ਹਾਂ ਇਹਨਾਂ ਨੇ ਕਹਿਣਾ sorry, too late, too much, I am busy, ਫੇਰ ਮਿਲ ਲਾਂਗੇ, ਫੇਰ ਫੇਰ ਗੱਲ ਸੁਣਾਂਗੇ। ਸਪਿਰਿਟ, ਜਜ਼ਬਾਤ, ਇੱਜ਼ਤ ਔਰ ਅਣਖ ਭਰ ਰਹੀ ਹੈ ਕਿ ਆਪ ਜੀ ਦਾ ਇਸ ਦੁਨੀਆ ਤੇ, ਇਸ ਸੰਸਾਰ ਤੇ ਆਉਣਾ ਹੀ ਇਸ ਕਾਰਨ ਹੋਇਆ ਕਿ ਤੁਸੀਂ ਦੁਖੀਆਂ ਦੇ ਦੁੱਖ ਨਿਵਾਰਨੇ, ਕੱਟਣੇ। ਤੋ ਇਹ ਜਿਹੜੀਆਂ ਲਾਈਨਾਂ ਆ, ਉਹ ਬੀਬੀਆਂ ਹੁਣੇ ਬੱਚੀਆਂ ਕਹਿ ਕੇ ਗਈਆਂ ਨਾ, ਰਤੂ ਰੰਧਾਵੇ ਵਾਲਾ ਮੋਹਣ ਬੰਗੜ ਇਹ ਕਹਿੰਦਾ ਹੁੰਦਾ ਸੀਗਾ। ਤੋ ਧਿਆਨ ਦੇਣਾ, ਮਾਂ ਗੁਰੂ ਰਵਿਦਾਸ ਜੀ ਨੂੰ ਅਲਰਟ ਕਰ ਰਹੀ ਹੈ, ਸੁਚੇਤ ਕਰ ਰਹੀ ਹੈ। ਤੇਰੀ ਅੰਮਾ ਪੁਕਾਰੇ ਮੇਰੇ ਲਾਲ ਵੇ, ਸਾਡੀ ਕੌਮ ਦਾ ਮੰਦੜਾ ਹਾਲ ਵੇ, ਤੇਰੀ ਬੋਲੋ ਅੰਮਾ ਪੁਕਾਰੇ। ਉਹ ਪੁਕਾਰ ਕਰ ਰਹੀ ਹੈ ਕੀ ਹੈ? ਮਾਂ ਦੀ ਕੁੱਖ ਦਾ ਵਾਸਤਾ। ਧਿਆਨ ਦੇਣਾ, ਗੌਰ ਕਰਿਓ, ਕਿਸੇ ਪ੍ਰਾਣੀ ਦੀਆਂ ਦਸ ਹੱਡੀਆਂ ਟੁੱਟ ਜਾਣ, ਫ੍ਰੈਕਚਰ ਹੋ ਜਾਣ, ਦਸਾਂ ਹੱਡੀਆਂ ਦੇ ਟੁੱਟਣ ਦਾ ਜਿੰਨਾ ਦਰਦ ਹੁੰਦਾ, ਉਦੋਂ ਕਿਤੇ ਵੱਧ ਪੀੜਾ ਮਾਂ ਬੱਚੇ ਨੂੰ ਜਨਮ ਦੇਣ ਲਈ ਬਰਦਾਸ਼ਤ ਕਰਦੀ ਹੈ। ਔਰ ਜ਼ਿੰਦਗੀ ਅਤੇ ਮੌਤ ਦਾ ਸਵਾਲ ਹੁੰਦਾ ਜਦੋਂ ਇਹ ਜਨਨੀ ਬੱਚੇ ਨੂੰ ਜਨਮ ਦਿੰਦੀ। ਤੋ ਹੁਣ ਮਾਤਾ ਕਲਸ਼ਾ ਦੇਵੀ ਜੀ ਗੁਰੂ ਰਵਿਦਾਸ ਜੀ ਨੂੰ ਕੁਝ ਸਮਾਜ ਬਾਰੇ ਕਹਿ ਰਹੀ ਹੈ। ਹੈ ਮਾਂ ਦੀ ਕੁੱਖ ਦਾ ਵਾਸਤਾ, ਜਿਹਦੇ ਵਿੱਚ ਤੈਨੂੰ ਨੌ ਮਹੀਨੇ ਲੁੱਕ ਆਫਟਰ ਕੀਤੀ ਹੈ, ਪਰਵਰਿਸ਼ ਕੀਤੀ ਹੈ ਔਰ ਤੈਨੂੰ ਪਾਲਿਆ ਪਲੋਸਿਆ। ਹੈ ਮਾਂ ਦੀ ਕੁੱਖ ਦਾ ਵਾਸਤਾ, ਉੱਠ ਕਰਜ਼ ਚੁਕਾ ਦੇ ਦੁੱਧ ਦੇ, ਦੁੱਧ ਦੇ ਮਾਂ ਦਾ। ਉੱਠ ਕਰਜ਼ ਚੁਕਾ ਦੇ ਦੁੱਧ ਦਾ, ਤੈਨੂੰ ਹਿੰਮਤ ਆਵਾਜ਼ਾਂ ਮਾਰਦੀ, ਅੱਜ ਬਿਗਲ ਵਜਾ ਦੇ ਜੁੱਧ ਦਾ।
ਕਈ ਗੁਜ਼ਰੇ ਗੁਲਾਮੀ ਵਾਲੇ ਸਾਲ ਵੇ, ਸਾਡੀ ਕੌਮ ਦਾ ਮੰਦੜਾ ਹਾਲ ਵੇ। ਤੇਰੀ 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 ਸਾਡੀ ਕੌਮ ਦਾ ਮੰਦੜਾ ਹਾਲ ਵੇ, ਤੇਰੀ ਬੋਲੋ ਅੰਮਾ ਪੁਕਾਰੇ। ਉਹ ਮਾਵਾਂ ਧੰਨ ਕਹਿਲਾਉਂਦੀਆਂ, ਪੁੱਤ ਜਿਨ੍ਹਾਂ ਦੇ ਹੋਣ ਸੂਰਮੇ, ਜਗ ਹਾਰ ਫੁੱਲਾਂ ਦੇ ਪਾਉਂਦਾ, ਜੋ ਕਰਨ ਵੈਰੀ ਦੇ ਚੂਰਮੇ। ਬਣ ਗਊ ਗਰੀਬ ਦਈ ਢਾਲ ਵੇ, ਸਾਡੀ ਕੌਮ ਦਾ ਮੰਦੜਾ ਹਾਲ ਵੇ। ਤੇਰੀ ਵੇ ਤੇਰੀ ਅੰਮਾ ਪੁਕਾਰੇ। ਤੋ ਧਿਆਨ ਦਿਓ, ਇਸ ਦੱਬੀ ਕੁਚਲੀ ਕੌਮ ਨੂੰ ਹੈ ਲੋੜ ਬਹਾਦਰ ਸ਼ੇਰ ਦੀ। ਇਸ ਦੱਬੀ ਕੁਚਲੀ ਕੌਮ ਨੂੰ ਹੈ ਲੋੜ ਬਹਾਦਰ ਸ਼ੇਰ ਦੀ। ਨਿਤ ਰੋ ਰੋ ਆਪਣੇ ਹਾਲ ਤੇ ਪਈ ਗੁਰਬਤ ਹੰਝੂ ਕੇਰਦੀ। ਕੋਈ ਜੱਗ ਤੇ ਨਾ ਦਿਸੇ ਖੁਸ਼ਹਾਲ ਵੇ, ਸਾਡੀ ਕੌਮ ਦਾ ਮੰਦੜਾ ਤੇਰੀ ਅੰਮਾ ਪੁਕਾਰੇ। ਲਾਸਟ ਵਿੱਚ ਰਤੂ ਰੰਧਾਵੇ ਵਾਲਾ ਲਿਖਦਾ, ਹੁੰਦੀ ਜੂਨ ਗੁਲਾਮ ਦੀ ਪਸ਼ੂ ਤੋਂ ਭੈੜੀ ਜੱਗ ਤੇ, ਹੁੰਦੀ ਜੂਨ ਗੁਲਾਮੀ ਪਸ਼ੂਆਂ ਤੋਂ ਭੈੜੀ ਜੱਗ ਤੇ, ਕਹੇ ਰਤੂ ਰੰਧਾਵੇ ਵਾਲੜਾ ਸਿੱਖ ਤੁਰਨਾ ਤੱਤੀ ਅੱਗ ਤੇ, ਜੀਣਾ ਜੱਗ ਤੇ ਅਣਖ ਦੇ ਨਾਲ ਵੇ, ਸਾਡੀ ਕੌਮ ਦਾ ਮੰਦੜਾ ਹਾਲ ਵੇ। ਤੇਰੀ ਤੇਰੀ ਅੰਮਾ ਪੁਕਾਰੇ। ਅੱਜ ਜੇਕਰ ਮਾਂ ਨੇ ਬੱਚੇ ਨੂੰ ਗੁੜ੍ਹਤੀ ਦੇਣੀ ਹੈ ਤਾਂ ਉਹ ਵਿਚਾਰ ਜਿਹੜੇ ਹੈ ਉਹ ਪਲੱਸ ਪੁਆਇੰਟ ਹੋਣੇ ਚਾਹੀਦੇ ਆ, ਅਗਾਂਹ ਵਧੂ ਸੋਚ ਵਾਲੇ ਚਾਹੀਦੇ ਆ, ਗਿਆਨ ਅਤੇ ਵਿਦਵਤਾ ਵਾਲੇ ਹੋਣੇ ਚਾਹੀਦੇ ਆ, ਔਰ ਰੂੜੀਵਾਦੀ ਅਤੇ ਮਾਈਨਸ ਪੁਆਇੰਟ ਵਾਲੇ ਮਾਂ ਬੱਚੇ ਦੇ ਕੰਨ 'ਚ ਕਦੀ ਗੱਲ ਨਹੀਂ ਪਾਉਣੀ ਚਾਹੀਦੀ। ਤੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਮਾਂ ਪੁਕਾਰ ਰਹੀ ਹੈ, ਇਧਰੋਂ ਸੰਗਤ ਧੰਨ ਗੁਰੂ ਰਵਿਦਾਸ ਮਹਾਰਾਜ ਦਾ ਸ਼ੁਕਰਾਨਾ ਕਰ ਰਹੀ ਹੈ।
ਵੇ ਉਹਨਾਂ ਰਹਿਬਰਾਂ ਦਾ, ਉਹਨਾਂ ਪੈਗੰਬਰਾਂ ਦਾ ਇਸ ਦੁਨੀਆ ਤੇ, ਇਸ ਧਰਤੀ ਤੇ ਆਉਣਾ ਮਹਾਨ ਹੈ। ਔਰ ਉਹ ਅਕਾਲ ਪੁਰਖ ਪ੍ਰਭੂ ਪ੍ਰੀਤਮ ਪਿਆਰਾ ਨਿਰੰਕਾਰ, ਉਹ ਰਹਿਬਰ ਸਮੇਂ ਸਮੇਂ ਤੇ ਕੋਈ ਨਾ ਕੋਈ ਆਪਣਾ ਉਹ ਰੂਪ ਕਿਸੇ ਨਾ ਕਿਸੇ ਜਾਮੇ 'ਚ ਭੇਜਦਾ ਰਹੀ। ਆਵੋ ਸੰਗਤੇ ਰਲ ਮਿਲ ਕੇ ਮਹਿਮਾ ਗੁਰੂ ਰਵਿਦਾਸ ਦੀ ਗਾਈਏ। ਲੱਗ ਚਰਨੀ ਸਤਿਗੁਰ ਦੇ ਆਵੋ ਮੈਲ ਮਨਾਂ ਦੀ ਲਾਹੀਏ। ਆਵੋ ਸੰਗਤੇ ਰਲ ਮਿਲ ਕੇ ਮਹਿਮਾ ਬੋਲੋ ਗੁਰੂ ਰਵਿਦਾਸ ਦੀ। ਮੁਕਤੀ ਦਾ ਦਰ ਇਹੋ ਜਿੱਥੇ ਜਾਵੇ ਚੁਰਾਸੀ ਕੱਟੀ, ਲੋਹਾ ਸੋਨਾ ਬਣ ਜਾਂਦਾ, ਇਹ ਤਾਂ ਦਰ ਪਾਰਸ ਦੀ ਵੱਟੀ। ਇਸ ਦਰ ਦਾ ਪੀ ਅੰਮ੍ਰਿਤ, ਇਸ ਦਰ ਦਾ ਪੀ ਅੰਮ੍ਰਿਤ ਪੀਤੀ ਵਾਂਗ ਆਵੋ ਰੁਸ਼ਨਾਈਏ। ਆਵੋ ਸੰਗ ਤੇ ਰਲ ਮਿਲ ਕੇ ਮਹਿਮਾ ਗੁਰੂ ਰਵਿਦਾਸ ਦੀ। ਛੱਡ ਵਿਸੇ ਵਿਕਾਰਾਂ ਨੂੰ, ਬਦੀਆਂ ਦੂਰ ਮਨਾਂ ਦੀਆਂ ਕਰੀਏ। ਆਰਾਮ ਨਾਮ ਦੀ ਬੈਠ ਬੇੜੀ ਆਪਾਂ ਭਵ ਸਾਗਰ ਨੂੰ ਤਰੀਏ। ਰੱਖ ਓਟਾਂ ਸਤਿਗੁਰ ਤੇ, ਲੱਗ ਕਿਸੇ ਕਿਨਾਰੇ ਜਾਈਏ। ਆਵੋ ਸੰਗ ਤੇ ਰਲ ਮਿਲ ਕੇ ਮਹਿਮਾ ਗੁਰੂ ਰਵਿਦਾਸ ਦੀ ਗਾਈਏ। ਦਿਨ ਮਾਘ ਦੀ ਪੁੰਨਿਆ ਦਾ ਭਾਗਾਂ ਨਾਲ ਸਬੱਬੀ ਆਉਂਦਾ। ਜਿਹੜੇ ਪਿਛਲੇ ਸਾਲ ਇਹਨਾਂ ਸਮਾਗਮਾਂ 'ਚ ਸੀ, ਉਹਨਾਂ ਦੇ ਵਿੱਚੋਂ ਬਹੁਤ ਰੂਹਾਂ ਵਿਛੜ ਗਈਆਂ ਤੇ ਕੁਝ ਐਸੀਆਂ ਰੂਹਾਂ ਵੀ ਅੱਜ ਉਹਨਾਂ ਨੇ ਇੱਥੇ ਨਮਨ ਕੀਤਾ ਜਿਹੜੀਆਂ ਪਰਿਵਾਰਾਂ 'ਚ ਨਵੀਆਂ ਰਲੀਆਂ, ਤੇ ਕੁਝ ਸਹੁਰੇ ਚਲ ਗਈਆਂ ਤੇ ਕੁਝ ਪੇਕੇ ਚਲੇ ਗਈਆਂ। ਤੋ ਧਿਆਨ ਦੇਣਾ, ਇਹ ਸਿਲਸਿਲਾ ਜੰਮਣ ਅਤੇ ਮਰਨ ਦਾ, ਮਿਲਣ ਦਾ ਅਤੇ ਵਿਛੜਨ ਦਾ, ਇਹ ਸਿਲਸਿਲਾ ਸ਼ੁਰੂ ਤੋਂ ਚੱਲਦਾ ਆਇਆ। ਪਰ ਜਿਹੜਾ ਮੇਲ ਸਤਿਗੁਰ ਦੇ ਨਾਲ ਹੋਣਾ, ਜਿਹੜਾ ਸਮਾਂ ਸਤਿਗੁਰ ਦੇ ਚਰਨਾਂ 'ਚ ਬਤੀਤ ਕਰਨਾ, ਉਦੋਂ ਕੀਮਤੀ ਹੋਰ ਕੋਈ ਸਮਾਂ ਹੋ ਨਹੀਂ ਸਕਦਾ। ਦਿਨ ਮਾਘ ਦੀ ਪੁੰਨਿਆ ਦਾ ਭਾਗਾਂ ਨਾਲ ਸਬੱਬੀ ਆਉਂਦਾ।
ਇੱਕ ਦਰ ਦਾ ਹੋ ਬੰਦਿਆ, ਕਾਹਨੂੰ ਥਾਂ ਥਾਂ ਫਿਰਦਾ ਭੌਂਦਾ। ਕਰ ਭਗਤੀ ਮਿਲੇ ਸ਼ਕਤੀ, ਉਜਲਾ ਤਨ ਮਨ ਆਓ ਬਣਾਈਏ। ਆਵੋ ਸੰਗ ਤੇ ਰਲ ਮਿਲ ਕੇ ਮਹਿਮਾ ਮਹਿਮਾ। ਇੱਕ ਬੇਨਤੀ ਹੋ ਗਈ। ਸਿਆਣੇ ਕਹਿੰਦੇ ਆ ਵੀ ਕੱਲ ਵਾਲਾ ਕੋਈ ਪਤਾ ਨਹੀਂ, ਗੱਲ ਕਰ ਲੈਣੀ ਚਾਹੀਦੀ। ਅੱਜ ਕਿਹੜਾ ਮਹੀਨਾ ਚੜਿਆ ਵਾਲਾ? ਚੇਤ। ਕਿੰਨੇ ਦਿਨ ਚੱਲ ਗਿਆ? ਇੱਕ ਦਿਨ ਹੀ ਹੋਇਆ ਤੇ ਚੇਤ ਮਹੀਨਾ ਚੜਿਆ। ਤੇ ਆਪਾਂ ਮਾਘ ਦੀ ਗੱਲ ਕਰਦੇ ਆ, ਮਾਘ, ਫੱਗਣ, ਚੇਤ। ਪਾਣੀ ਪੀਣਾ। ਮਾਘ, ਫੱਗਣ, ਹੁਣ ਕਿਹੜਾ? ਚੇਤ ਦਾ। ਕਿੰਨੇ ਦਿਨ ਚੱਲ ਗਿਆ ਮਹੀਨਾ? ਸ਼ੁਰੂਆਤ ਆ, ਧਿਆਨ ਦੇਣਾ। ਚੇਤ, ਚੇਤ ਗੋਬਿੰਦ ਆਰਾਧੀਐ, ਹੋਵੇ ਆਨੰਦ ਘਣਾ। ਚੇਤਲਾ ਹੈ ਤੋ ਚੇਤਲੈ ਨਿਸ ਦਿਨ ਮੈਂ ਪ੍ਰਾਨੀ, ਛਿਨ ਛਿਨ ਔਦ ਬਿਹਾਤ ਹੈ, ਫੂਟੇ ਘਟ ਜਿਉ ਪਾਣੀ। ਭਾਵ ਚੇਤ ਦੇ ਮਹੀਨੇ 'ਚ ਜਿੰਨਾ ਵੀ ਉਸ ਸਤਿਗੁਰੂ ਨੂੰ ਜਿੰਨਾ ਵੀ ਵੱਧ ਤੋਂ ਵੱਧ ਚੇਤੇ ਕੀਤਾ ਜਾਏ, ਓਨਾ ਹੀ ਪਲੱਸ ਬੋਲੋ ਪੁਆਇੰਟ ਆ, ਫਾਇਦਾ। ਤੇ ਹੁਣ ਧਿਆਨ ਦੇਣਾ, ਕਈਆਂ ਨੇ ਹੌਲੀਡੇ ਤੇ ਜਾਣਾ ਆ, ਪਿਕਨਿਕ ਮਨਾਉਣੀ ਹੈ, ਟੂਰ ਤੇ ਜਾਣਾ ਆ, ਯਾਤਰਾਵਾਂ ਤੇ ਜਾਣਾ ਆ। ਧਿਆਨ ਦੇਣਾ, ਪਹਿਲਾਂ ਹੀ ਫੋਨ ਕਰਦੇ ਆ ਬਈ ਸਾਡੇ ਚਾਰ ਕੁ ਸਰੀਰ ਆਉਣੇ ਆ, ਪ੍ਰਬੰਧ ਕਰ ਰੱਖਿਓ, ਅਰੇਂਜ ਕਰ ਰੱਖਿਓ, ਸਾਰੀ ਸੁੱਖ ਸਹੂਲਤ ਚਾਹੁੰਦੇ ਆ ਵੀ ਉਹ ਯਾਤਰਾ 'ਚ ਮਿਲਣੀ ਚਾਹੀਦੀ ਹੈ। ਤੇ ਫਿਰ ਹੁਣ ਦੱਸੋ, ਯਾਤਰਾ ਤਾਂ ਇਹ ਹੈ ਵੀ ਜਿੱਧਰ ਨੂੰ ਗੁਰੂ ਨੇ ਤੋਰਿਆ, ਜਿੱਧਰ ਨੂੰ ਸਤਿਗੁਰੂ ਨੇ ਚਲਾਇਆ ਤੇ ਉਧਰ ਨੂੰ ਚੱਲਣਾ ਚਾਹੀਦਾ। ਰਸਤਾ ਉਗੜ ਹੋਵੇ ਦੁਗੜ ਹੋਵੇ, ਪਾਣੀ ਦਾ ਘੁੱਟ ਮਿਲੇ ਜਾਂ ਨਾ ਮਿਲੇ, ਕੋਈ ਸੁੱਖ ਸਹੂਲਤ ਹੋਵੇ ਜਾਂ ਨਾ ਹੋਵੇ, ਤਾਂ ਆਪਣੇ ਸਤਿਗੁਰੂ ਨੂੰ ਓਟ ਆਸਰਾ ਤੇ ਉਹਦੀ ਓਟ ਤਕਾ ਕੇ ਚੱਲੇ ਤੇ ਉਹਨੂੰ ਵੇਖਣਾ। ਤੇ ਜੇ ਹੁਣ ਆਰਡਰ ਦੇ ਦੇ ਕੇ ਫੋਨ ਕਰ ਕਰਕੇ ਸਾਰੇ ਪ੍ਰਬੰਧ ਕਰਨੇ ਤੇ ਫਿਰ ਆਪਾਂ ਉਹਨੂੰ ਯਾਤਰਾ ਕਹਾਂਗੇ? ਬੋਲੋ ਬਈ। ਤੋ ਗੁਰਮੁਖ ਪਿਆਰਿਓ, ਇਹ ਬੇਨਤੀ ਆ ਬੇ ਦਿਨ ਮਾਘ ਦੀ ਪੁੰਨਿਆ ਦਾ ਭਾਗਾਂ ਨਾਲ ਸਬੱਬੀ ਆਉਂਦਾ, ਇੱਕ ਦਰ ਦਾ ਹੋ ਬੰਦਿਆ। ਤੁਹਾਨੂੰ ਆਰ ਪਾਰ ਦੀ ਲੀਕ ਖਿੱਚਣੀ ਪੈਣੀ ਆ, ਜਾਂ ਡੋਬਾ ਤੇ ਜਾਂ ਫਿਰ ਸੋਕਾ, ਭਾਵ ਜਾਂ ਇੱਧਰ ਹੋ ਜਾਓ ਤੇ ਜਾਂ ਫਿਰ ਇੱਧਰ ਹੋ ਜਾਓ। ਧਿਆਨ ਦੇਣਾ, ਪੂਰੀ ਦੁਨੀਆ 'ਚ, ਪੂਰੇ ਵਰਲਡ 'ਚ, ਪੂਰੇ ਵਿਸ਼ਵ 'ਚ ਬਹੁਤ ਨਾਨਾ ਪ੍ਰਕਾਰ ਦੇ ਫੁੱਲ ਆ ਜਿਹੜੇ ਸੁਗੰਧੀ ਦਿੰਦੇ ਆ, ਸੁਗੰਧੀ ਦਿੰਦੇ ਆ, ਤੇ ਉਹਨਾਂ ਤੇ ਭਵਰੇ ਤੇ ਮਧੂ ਮੱਖੀਆਂ ਉਹਦੇ ਤੋਂ ਰਸ ਲੈਂਦੀਆਂ। ਨੋਟ ਕਰਿਓ, ਓਨਲੀ ਓਨਲੀ ਸਿਰਫ ਤੇ ਸਿਰਫ ਊਨੋ ਇੱਕ, ਵਨ, ਇੱਕੋ ਇੱਕ ਫੁੱਲ ਆ ਜਿਹਦੇ ਤੇ ਭਵਰਾ ਰਸ ਲੈਣ ਲਈ, ਆਨੰਦ ਲੈਣ ਲਈ ਨਹੀਂ ਜਾਂਦਾ, ਔਰ ਉਸ ਫੁੱਲ ਦਾ ਨਾਂ ਆ ਚੰਪਾ। ਗੌਰ ਕਰਿਓ, ਚੰਪਾ ਤੁਝ ਮੇ ਤੀਨ ਗੁਣ, ਰੂਪ, ਰੰਗ ਔਰ ਵਾਸ। ਕਿਸ ਦੁੱਖ ਕੇ ਕਾਰਣੇ ਭੰਵਰ ਨਾ ਬੈਠੇ ਪਾਸ। ਸਵਾਲ ਕੀਤਾ ਬਈ ਐ ਚੰਪਾ, ਤੇਰੇ ਚ ਕਿਹੜੀ ਵੀਕ ਆ, ਕਿਹੜੀ ਘਾਟ ਆ, ਕਿਹੜੀ ਕਮਜ਼ੋਰੀ ਆ, ਕਿਹੜਾ ਮਾਈਨਸ ਪੁਆਇੰਟ ਆ, ਕਿਹੜਾ ਅਵਗੁਣ ਆ, ਕਿਹੜਾ ਦੋਸ਼ ਆ ਜਿਹਦੇ ਕਰਕੇ ਤੇਰੇ ਕੋਲ ਭਵਰਾ ਆਉਂਦਾ ਨਹੀਂ।
ਤੋ ਫਿਰ ਚੰਪਾ ਨੇ ਬੜੇ ਪਿਆਰ ਸਤਿਕਾਰ ਔਰ ਬੜੀ ਨਿਰਮਤਾ ਦੇ ਨਾਲ ਉਹਦਾ ਜਵਾਬ ਦਿੱਤਾ। ਕਹਿੰਦੀ, ਰਸੀਆ ਮੁਝ ਮੇ ਤੀਨ ਗੁਣ, ਅਰੂਪ ਰੰਗ ਔਰ ਵਾਸ, ਜਗ੍ਹਾ ਜਗ੍ਹਾ ਕੇ ਮੀਤ ਕੋ ਕੌਣ ਬਿਠਾਏ ਪਾਸ। Technical point, to the point. ਇਸ ਚੀਜ਼ ਨੂੰ ਅੰਡਰਲਾਈਨ ਕਰਨਾ ਪਊਗਾ ਔਰ ਸਮਝਣਾ ਪਏਗਾ, ਔਰ ਇਸ ਵਿਚਾਰ ਦਾ, ਇਸ ਦਲੀਲ ਦਾ ਇਸੇ ਹੀ ਪੰਕਤੀ ਚ ਨਿਚੋੜ ਆ, ਜਵਾਬ ਆ। ਰਸੀਆ ਮੁਝ ਮੇ ਤੀਨ ਗੁਣ, ਰੂਪ ਰੰਗ ਔਰ ਵਾਸ, ਜਗ੍ਹਾ ਜਗ੍ਹਾ ਕੇ ਮੀਤ ਕੋ ਕੌਣ ਬਿਠਾਏ ਪਾਸ। ਜਿਹਦੀ ਟੇਕ ਹੀ ਨਹੀਂ ਬਣੀ, ਜਿਹਦਾ ਵਿਸ਼ਵਾਸ ਹੀ ਨਹੀਂ ਬਣਿਆ, ਜਿਹਦਾ ਮਨ ਹੀ ਨਹੀਂ ਮੰਨਿਆ, ਔਰ ਜਿਹਦਾ ਭਰੋਸਾ ਹੀ ਨਹੀਂ ਕੀਤਾ, ਔਰ ਜਿਹਦਾ ਯਕੀਨ ਹੀ ਨਹੀਂ ਕੀਤਾ। ਮੈਂ ਆਪਣੇ ਕੋਲੋਂ ਨਹੀਂ ਕਹਿ ਰਿਹਾ, ਗੁਰੂ ਰਵਿਦਾਸ ਜੀ ਦੇ ਸੱਜੇ ਖੱਬੇ ਚੱਲਣ ਵਾਲੇ ਮੋਢੇ ਨਾਲ ਮੋਢਾ ਲਾ ਕੇ ਉਹ ਕਹਿੰਦੇ ਨੇ, ਕਹੋ ਕਬੀਰ ਮਨ ਮਾਨਿਆ, ਮਨ ਮਾਨਿਆ ਤੋ। ਠੀਕ, ਸਾਡਾ ਗੁਰੂ ਤੇ ਮਨ ਮੰਨਿਆ ਹੀ ਨਹੀਂ। ਤੇ ਹੁਣ ਫੈਸਲਾ ਤੁਹਾਡੇ ਹੱਥ ਹੈ। ਇਸੇ ਕਰਕੇ ਨਾ ਅਸੀਂ ਗੁਰੂ ਦੇ ਬਣਦੇ ਆ ਤੇ ਨਾ ਅਸੀਂ ਗੁਰੂ ਨੂੰ ਆਪਣਾ ਬਣਾਉਂਦੇ ਆ, ਨਾ ਸੁਣਦੇ ਆ ਨਾ ਸੁਣਾਉਂਦੇ ਆ, ਨਾ ਚੱਲਦੇ ਆ ਤੇ ਨਾ ਹੀ ਚੱਲਣ ਦਿੰਦੇ।